ਬਹੁਤ ਸ਼ੁਕਰ ਆ ਮਾਲਕ ਦਾ। ਅ, ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆ ਔਰ ਉਹਨਾਂ ਨੇ ਦੱਸਿਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਆ। ਮਤਲਬ ਕੱਲ੍ਹ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਹੁਣ ਅੱਜ ਕਾਫੀ ਬੈਟਰ ਹੋਇਆ। ਜਿੱਦਾਂ ਉਹਨਾਂ ਦੇ ਬੀਪੀ 'ਚ ਬੀਪੀ 'ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਆ।
ਹੂੰ ਹੂੰ
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀ ਕਰੋ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ, ਅਰਦਾਸ 'ਚ ਬਹੁਤ ਪਾਵਰ ਆ ਔਰ ਉਹ ਬਹੁਤ ਬੈਸਟ ਟਰੀਟਮੈਂਟ ਦੇ ਰਹੇ ਆ।
ਬਿਲਕੁਲ। ਹੂੰ
ਸੋ ਸਾਡੀ ਇਹੋ ਦੁਆ ਆ ਕਿ ਕਿਉਂਕਿ ਅੱਜ ਬਹੁਤ ਪੋਜ਼ੀਟਿਵ ਕੀਤਾ ਉਹਨਾਂ ਨੇ, ਕਿਉਂਕਿ ਕੱਲ੍ਹ ਜਿੱਦਾਂ ਅਸੀਂ ਸਾਰੇ ਹੀ ਅ, ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਅ, ਹੈ ਨਹੀਂ ਸੀਗਾ ਕਿ ਅਸੀਂ ਬ- ਮਤਲਬ ਨਿਕਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ, ਅਸੀਂ ਆਪਸ 'ਚ ਵੀ ਨਹੀਂ ਸੀ ਬੋਲਦੇ।
ਬਿਲਕੁਲ ਬਿਲਕੁਲ। ਹੂੰ ਹੂੰ
ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਹਾਂ, ਰਾਜਵੀਰ ਨੂੰ ਵੀ ਦੇਖ ਕੇ ਆਇਆ ਮੈਂ, ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ੀਟਿਵ ਕੀਤਾ ਆ। ਸੋ ਮਾਲਕ ਕਿਰਪਾ ਕਰਨ, ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀਆਂ।
ਹੂੰ ਬਿਲਕੁਲ ਬਿਲਕੁਲ।
ਜੀ
ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ, ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਵੇਂ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ ਪਲੀਜ਼ ਦਰਸ਼ਕਾਂ ਨੂੰ ਅਵੇਅਰ ਕਰੋ।
ਜੀ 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 ਉਹ ਇਹੀ ਸੀਗਾ ਕਿਉਂਕਿ ਦੇਖੋ ਅ, ਬ- ਮੈਨੂੰ ਲੱਗਦਾ ਕਿ ਬ- ਬੜੀ ਜ਼ਰੂਰਤ ਆ ਸਾਨੂੰ ਆਪਾਂ ਨੂੰ, ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ, ਇੱਕ ਮਾਂ ਦਾ ਪੁੱਤ ਆ, ਬੱਚੇ ਆ ਉਹਦੇ, ਸਾਰਾ ਪਰਿਵਾਰ ਆ।
ਬਿਲਕੁਲ ਬਿਲਕੁਲ। ਹੂੰ
ਤੇ ਅ, ਮੈਨੂੰ ਲੱਗਦਾ ਕਿ ਕੋਈ ਐਸਾ ਵੇਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ ਅ, ਮਤਲਬ ਇਹਨੂੰ ਹੀ ਖੜਨਾ ਕਹਿੰਦੇ ਆ, ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵਿਊਜ਼ ਹੀ ਭਾਲੀ ਜਾਓ।
ਬਿਲਕੁਲ। ਹੂੰ ਹੂੰ
ਸੋ ਉਹ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ, ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ, ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਰਟ ਕਰਦੀਆਂ।
ਹੂੰ ਹੂੰ
ਸੋ ਪਲੀਜ਼ ਬੇਨਤੀ ਆ, ਜਿੱਦਾਂ ਅਸੀਂ ਹੁਣੇ ਹੀ ਅੰਦਰੋਂ ਹੀ ਹੋ ਕੇ ਆਏ, ਸੋ ਕਾਫੀ ਬੈਟਰ ਆ, ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ।
ਹਾਂਜੀ।
ਤੁਹਾਡਾ ਵੀ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਖਬਰ ਹੋਰ ਸ- ਸਾਹਮਣੇ ਆ ਰਹੀ ਸੀ ਜਿਸ ਦੇ ਵਿੱਚ ਕਿਹਾ ਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਪਊਗਾ, ਅਸੀਂ ਏਅਰਲਿਫਟ ਕਰਾ ਲਾਂਗੇ।
ਜੀ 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 ਅਸੀਂ ਕੱਲ੍ਹ ਹੀ ਕਿਹਾ ਸੀ, ਕੱਲ੍ਹ ਹੀ ਕਿਹਾ ਸੀ, ਡਾਕਟਰ ਹਰਸਿਮਰਤ ਸਿੰਘ ਸੋਢੀ ਸਾਹਿਬ ਆ, ਬਹੁਤ ਕਾਬਿਲ ਡਾਕਟਰ ਆ।
ਹੂੰ
ਅਸੀਂ ਕੱਲ੍ਹ ਹੀ ਉਹਨਾਂ ਨਾਲ ਗੱਲ ਕੀਤੀ ਸੀ, ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਨਾਂ ਦੀ ਅਜੇ ਮੈਂਟਲ ਸਟੇਟ।
ਏਅਰਲਿਫਟ ਕਰਾਉਣ ਦੀ ਕੰਡੀਸ਼ਨ।
ਹਾਂਜੀ, ਉਹ ਕਹਿੰਦੇ ਕਿ ਇੱਥੇ ਹੀ ਬਹੁਤ ਬੈਸਟ ਉਹ ਟਰੀਟਮੈਂਟ ਦੇ ਰਹੇ ਆ, ਬਹੁਤ ਕੇਅਰ ਕਰ ਰਹੇ ਆ।
ਹੂੰ
ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀਗੇ, ਜਿਹੜੇ ਮੇਨ ਡਾਕਟਰ ਸਾਹਿਬ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਅ, ਜਿੱਦਾਂ ਕਿ ਕੱਲ੍ਹ ਨਾਲ ਉਹ ਕਹਿੰਦੇ ਕਿ ਸਾਨੂੰ ਵੀ ਗੁੱਡ ਸਾਈਨ ਮਿਲੇ ਆ ਕਿ ਕੱਲ੍ਹ ਅਸੀਂ ਵੀ ਜਿਹੜੇ ਆ ਸਾਡੇ ਕੋਲ।
ਹੂੰ।
ਸੋ ਅ,
ਅੱਜ ਦੇਖ ਕੇ ਆਏ ਹੋ?
ਵੇਖ ਵੇਖੋ ਸਭ ਤੋਂ ਪਹਿਲਾਂ ਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਹੈ ਕਿ ਮੇਰੀ ਤੁਹਾਡੇ ਸਾਰਿਆਂ ਅੱਗੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਕਿ ਪਲੀਜ਼
ਭਾਜੀ ਭਾਜੀ ਪਲੀਜ਼ ਥੋੜਾ ਜਿਹਾ ਕਰ ਦਿਓ ਮੈਮ, ਥੋੜਾ ਜਿਹਾ ਅੱਗੇ ਆ ਜਾਓ ਪਲੀਜ਼।
ਮੇਰੀ ਗੱਲ ਸੁਣੋ। ਸਭ ਤੋਂ ਪਹਿਲਾਂ ਮੇਰੀ ਤੁਹਾਡੇ ਸਾਰੇ ਮੀਡੀਆ ਰਿਸਪੈਕਟਡ, ਤੁਸੀਂ ਸਾਰੇ ਜਾਣੇ ਇੱਥੇ ਹੋ, ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ ਨੈਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ। ਰਾਜਵੀਰ ਬਿਲਕੁਲ ਸਹੀ ਹੈ, ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ, ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ। ਔਰ ਇਹ ਝੂਠੀਆਂ ਜਿਹੜੀਆਂ ਖਬਰਾਂ ਨੈਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫੈਲਾਈਆਂ ਜਾ ਰਹੀਆਂ ਨੇ ਨਾ, ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ। ਔਰ ਇਹ ਜਿਹੀ ਕੋਈ ਗੱਲ ਨਹੀਂ ਹੈਗੀ, ਉਹਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਪਿਆ and he will be fine. Bus, thank you ਜੀ।
ਠੀਕ ਹੈ ਮੈਮ।